ਤਸਵੀਰਾਂ ਦੇ ਵਿੱਚ ਦੇਖ ਲਓ ਤੁਸੀਂ ਕਿਵੇਂ ਪੁਲਿਸ ਨੇ ਕੱਲੀ ਕੱਲੀ ਚੀਜ਼ ਬਕਾਇਦਾ ਤਲਾਸ਼ੀ ਲਈ ਹੋਈ ਹੈ। ਬਕਾਇਦਾ ਦੇਖੋ ਕੱਪੜੇ, ਉਹਨਾਂ ਦੀ ਅਲਮਾਰੀ, ਤੇ ਬਕਾਇਦਾ ਉਹਦੇ ਘਰ ਦੀ ਨਿੱਕੀ ਨਿੱਕੀ ਚੀਜ਼ ਦੀ ਤਲਾਸ਼ੀ ਲਈ ਗਈ ਹੈ। ਦੱਸਦੀ ਕਿ ਇੱਥੋਂ ਕੋਈ 4 ਤੇ 5 ਜਿਹੜੇ ਸਿਲੰਡਰ ਵੀ ਲਏ ਗਏ ਨੇ, LCD, ਇਹਨਾਂ ਦੇ ਇੱਕ ਐਕਟਿਵਾ ਖੜਾ ਸੀ ਬਾਹਰ, ਉਹਨੂੰ ਵੀ ਕਬਜ਼ੇ ਵਿੱਚ ਲਿਆ ਗਿਆ।
ਸਪੈਸੀਫਾਈਡ ਇੱਥੇ ਆਪਣਾ ਬੇਲਡ ਆਊਟ ਜਿਹੜੇ ਸੀਗੇ NDPS, ਉਹਨਾਂ ਦੀ ਲਿਸਟਾਂ ਤਿਆਰ ਕੀਤੀਆਂ ਸੀ ਤੇ ਉਹਨਾਂ ਦੇ ਖਿਲਾਫ ਅੱਜ ਅਸੀਂ ਉਹਨਾਂ ਦੇ ਘਰ ਦੀ ਚੈਕਿੰਗ ਕਰ ਰਹੇ ਹਾਂ ਜੀ। ਇਹਨਾਂ ਨੂੰ ਅਸੀਂ ਵੈਰੀਫਿਕੇਸ਼ਨ ਵਾਸਤੇ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਇੱਥੇ ਜਿੰਨੇ ਵੀ ਵਹੀਕਲ ਮਿਲ ਰਹੇ ਨੇ, ਜਿਨ੍ਹਾਂ ਦੇ ਕੋਈ ਨੰਬਰ ਪਲੇਟ ਨਹੀਂ ਹੈ ਜਾਂ ਨੰਬਰ ਉਹਨਾਂ ਦੇ ਮਿਟੇ ਹੋਏ ਨੇ ਜਾਂ ਕੋਈ ਕਾਗਜ਼ਾਤ ਨਹੀਂ ਪੇਸ਼ ਕਰ ਰਹੇ, ਉਹ ਅਸੀਂ ਸਾਰੀ ਚੀਜ਼ਾਂ ਹੀ ਜ਼ਬਤ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਕਿ ਇਹ ਲੀਗਲ ਸੋਰਸ ਆਫ ਇਨਕਮ ਤੋਂ ਲਈ ਗਈ ਹੈ ਕਿ ਕੋਈ ਹੋਰ ਤੇ।
ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਸਰਕਾਰ ਦੁਆਰਾ ਵਿੱਢੀ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਬਕਾਇਦਾ ਜਿਹੜੇ punjab police ਦੇ DGP ਗੌਰਵ ਯਾਦਵ, ਜਿਨ੍ਹਾਂ ਦੇ ਖਾਸ ਆਦੇਸ਼ ਨੇ ਜਾਂ ਤਾਂ ਨਸ਼ਾ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ, ਇਸੇ ਦੇ ਤਹਿਤ mohali ਦੇ ਕਲੋਨੀ ਜਗਤਪੁਰਾ ਦੇ ਵਿੱਚ ਪਹੁੰਚੇ, ਜਿੱਥੇ ਪੁਲਿਸ ਘਰ ਦੀ ਤਲਾਸ਼ੀ ਲਈ। ਤਸਵੀਰਾਂ ਦੇ ਵਿੱਚ ਦੇਖ ਲਓ ਤੁਸੀਂ ਕਿਵੇਂ ਪੁਲਿਸ ਨੇ ਕੱਲੀ ਕੱਲੀ ਚੀਜ਼ ਬਕਾਇਦਾ ਤਲਾਸ਼ੀ ਲਈ ਹੋਈ ਹੈ। ਬਕਾਇਦਾ ਦੇਖੋ ਕੱਪੜੇ, ਉਹਨਾਂ ਦੀ ਅਲਮਾਰੀ, ਕਿਉਂਕਿ ਜਿਹੜੀ ਕਾਲੀ ਕਮਾਈ ਨਾਲ ਬਣਾਇਆ ਹੋਇਆ ਕੋਈ ਚੀਜ਼ ਹੈ ਜਿਹਦੇ ਕੋਈ ਸ਼ੱਕ ਜਤਾਇਆ ਜਾ ਰਿਹਾ ਵੀ ਕੋਈ ਨਸ਼ੇ ਵੇਚਦਾ ਜਾਂ ਨਸ਼ੇ ਕਰਨ ਦਾ ਆਦੀ ਹੈ, ਤਾਂ ਬਕਾਇਦਾ ਉਹਦੇ ਘਰ ਦੀ ਨਿੱਕੀ ਨਿੱਕੀ ਚੀਜ਼ ਦੀ ਤਲਾਸ਼ੀ ਲਈ ਗਈ ਹੈ। ਦੱਸਦੀ ਕਿ ਇੱਥੋਂ ਕੋਈ 4 ਤੇ 5 ਜਿਹੜੇ ਸਿਲੰਡਰ ਵੀ ਲਏ ਗਏ ਨੇ, LCD, ਇਹਨਾਂ ਦੇ ਇੱਕ ਐਕਟਿਵਾ ਖੜਾ ਸੀ ਬਾਹਰ, ਉਹਨੂੰ ਵੀ ਕਬਜ਼ੇ ਵਿੱਚ ਲਿਆ ਗਿਆ। ਦੱਸ ਦਈਏ ਕਿ ਇਹ ਜਿਹੜਾ ਹੁਣ ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਹੋਊਗੀ, ਕੱਲੀ ਕੱਲੀ ਚੀਜ਼ ਦੀ ਫਰਮਾਇਸ਼ ਹੋਊਗੀ ਕਿ ਜਿਹੜਾ ਇਹਨਾਂ ਨੇ ਕਾਲੀ ਕਮਾਈ ਨਾਲ ਇਹ ਚੀਜ਼ਾਂ ਬਣਾਈਆਂ ਜਾਂ ਇਹਨਾਂ ਦੀ ਮਿਹਨਤ ਦੀ ਕਮਾਈ ਨਾਲ ਹੈ। ਫਿਲਹਾਲ ਇਹਨਾਂ ਤੋਂ ਬਿੱਲ ਵਗੈਰਾ ਵੀ ਮੰਗੇ ਗਏ ਆ ਤੇ ਅਗਰ ਇਹਨਾਂ ਕੋਲ ਬਿੱਲ ਵਗੈਰਾ ਮਿਲਦੇ ਆ ਤਾਂ ਇਹ ਚੀਜ਼ਾਂ ਨੂੰ ਸਮਾਨ ਨੂੰ ਛੱਡੇ। ਫਿਲਹਾਲ ਇਹ ਕਬਜ਼ੇ 'ਚ ਜ਼ਰੂਰ ਲੈ ਲਿਆ। ਤੁਸੀਂ ਇਹ ਦੇਖੋ ਕਿਵੇਂ ਸਿਲੰਡਰ ਜਿਹੜੇ 5 ਦੇ ਕਰੀਬ ਕਮਰਸ਼ੀਅਲ ਸਿਲੰਡਰ, ਘਰੇਲੂ ਸਿਲੰਡਰ, ਐਕਟਿਵਾ, ਇੱਕ ਮੋਟਰਸਾਈਕਲ ਵੀ ਜਿਹੜਾ ਇੱਥੇ ਪੰਜਾਬ ਨੰਬਰ ਜਿਹੜਾ ਕਬਜ਼ੇ ਵਿੱਚ ਲਿਆ। ਜਦੋਂ ਉਹਨਾਂ ਨੂੰ ਡਾਕੂਮੈਂਟ ਮੰਗੇ ਗਏ ਤਾਂ ਉਹਨਾਂ ਨੇ ਕੋਈ ਡਾਕੂਮੈਂਟ ਨਹੀਂ ਦਿਖਾਏ। ਫਿਲਹਾਲ ਪੁਲਿਸ ਨੇ ਕਬਜ਼ੇ 'ਚ ਜ਼ਰੂਰ ਲੈ ਲਏ ਤੇ ਸਾਡੇ ਨਾਲ SP Atwal ਜੀ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਬਕਾਇਦਾ ਕਿ ਅਟਵਾਲ ਸਾਹਿਬ, ਇੱਕ ਮਿੰਟ, ਕਿਸ ਤਰ੍ਹਾਂ ਦੀ ਮੁਹਿੰਮ ਆਪਣੇ ਕਾਸੋ ਦੇ ਤਹਿਤ ਕਿੱਦਾਂ ਦੀ ਮੁਹਿੰਮ ਚੱਲ ਰਹੀ ਹੈ?
ਅੱਜ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਅੰਬ ਸਾਹਿਬ ਕਾਲੋਨੀ ਦੇ ਵਿੱਚ ਅਸੀਂ ਜਿਹੜਾ ਨਸ਼ੇ ਵਿਰੁੱਧ ਸਾਡੀ ਮਤਲਬ ਕਾਰਵਾਈ ਹੋ ਰਹੀ ਹੈ, ਉਹਦੇ 'ਚ ਅਸੀਂ ਸਪੈਸੀਫਾਈਡ ਇੱਥੇ ਆਪਣਾ ਬੇਲਡ ਆਊਟ ਜਿਹੜੇ ਸੀਗੇ NDPS, ਉਹਨਾਂ ਦੀ ਲਿਸਟਾਂ ਤਿਆਰ ਕੀਤੀਆਂ ਸੀ ਤੇ ਉਹਨਾਂ ਦੇ ਖਿਲਾਫ ਅੱਜ ਅਸੀਂ ਉਹਨਾਂ ਦੇ ਘਰ ਦੀ ਚੈਕਿੰਗ ਕਰ ਰਹੇ ਹਾਂ ਜੀ।
ਤਾਂ ਦੇਖਿਆ ਤੂੰ LCD ਵਗੈਰਾ ਜਾਂ ਹੋਰ ਸਿਲੰਡਰ ਵਗੈਰਾ ਡਾਕੂਮੈਂਟ ਵੀ ਨਹੀਂ ਦਿਖਾ ਸਕੇ, ਇਹਨੂੰ ਫਿਰ ਕਬਜ਼ੇ 'ਚ ਲੈ ਲਿਆ?
ਇਹਨਾਂ ਨੂੰ ਅਸੀਂ ਵੈਰੀਫਿਕੇਸ਼ਨ ਵਾਸਤੇ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਇੱਥੇ ਜਿੰਨੇ ਵੀ ਵਹੀਕਲ ਮਿਲ ਰਹੇ ਨੇ, ਜਿਨ੍ਹਾਂ ਦੇ ਕੋਈ ਨੰਬਰ ਪਲੇਟ ਨਹੀਂ ਹੈ ਜਾਂ ਨੰਬਰ ਉਹਨਾਂ ਦੇ ਮਿਟੇ ਹੋਏ ਨੇ ਜਾਂ ਕੋਈ ਕਾਗਜ਼ਾਤ ਨਹੀਂ ਪੇਸ਼ ਕਰ ਰਹੇ, ਉਹ ਅਸੀਂ ਸਾਰੀ ਚੀਜ਼ਾਂ ਹੀ ਜ਼ਬਤ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਕਿ ਇਹ ਲੀਗਲ ਸੋਰਸ ਆਫ ਇਨਕਮ ਤੋਂ ਲਈ ਗਈ ਹੈ ਕਿ ਕੋਈ ਹੋਰ ਤੇ।
ਹਾਂ ਬਿਲਕੁਲ, ਯਾਨੀ ਕਿ ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਲਵਾਂਗੇ, ਕੱਲੀ ਕੱਲੀ ਚੀਜ਼ ਦੇ ਅਸੀਂ ਬਿੱਲ ਮੰਗੇ ਆ, ਹਰ ਕਿਸੇ ਚੀਜ਼ ਨੂੰ ਕਬਜ਼ੇ 'ਚ ਲਿਆ ਤੇ ਹੋਰ ਵੀ ਕਈ ਆਪਰੇਸ਼ਨ ਅਜੇ ਤੱਕ ਚੱਲ ਰਿਹਾ। ਹਰ ਚੀਜ਼ ਨੂੰ ਉਹਨਾਂ ਨੇ ਕਬਜ਼ੇ 'ਚ ਲੈ ਕੇ ਉਹਨਾਂ ਤੋਂ ਬਿੱਲ ਵਗੈਰਾ ਮੰਗੇ ਕਿ ਇਸ ਚੀਜ਼ ਦੇ ਅਗਰ ਬਿੱਲ ਵਗੈਰਾ ਹੈਗੇ ਨੇ, ਤੁਹਾਡੀ ਮਿਹਨਤ ਦੀ ਕਮਾਈ ਨਾਲ ਬਣਾਇਆ ਜਾਂ ਫਿਰ ਕਾਲੀ ਕਮਾਈ ਨਾਲ ਬਣਾਇਆ। ਹੁਣ ਕੱਲੀ ਕੱਲੀ ਚੀਜ਼ ਦੀ ਜਿਹੜੀ ਪੁਲਿਸ ਹੈ ਤਲਾਸ਼ੀ ਲਊਗੀ, ਕੱਲੀ ਕੱਲੀ ਚੀਜ਼ ਦੇ ਡਾਕੂਮੈਂਟ ਮੰਗੂਗੀ। ਦੱਸਦੀ ਕਿ ਆਪਰੇਸ਼ਨ ਕਾਸੋ ਦੇ ਤਹਿਤ ਸਾਰਾ ਆਪਰੇਸ਼ਨ ਚੱਲ ਰਿਹਾ। mohali ਤੋਂ Rozana Spokesman ਲਈ ਭੁਪਿੰਦਰ ਬੱਬਰ।